ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾ ਜੀ, ਹੁਣ ਜ਼ਿਆਦਾਤਰ ਜਿਹੜੇ ਕਿਸਾਨ ਵੀਰਾਂ ਦੇ ਸਵਾਲ ਆ ਰਹੇ, ਉਹਦੇ ਵਿੱਚ ਆ ਰਿਹਾ ਵੀ ਜਿਹੜਾ ਤਿੰਨ ਸੌ ਸਤਾਈ ਵੈਰਾਈਟੀ ਦੀ ਅੱਠ ਸੌ ਛੱਬੀ ਦੇ ਉੱਪਰ ਜਿਹੜਾ fungicide spray ਉਹ ਕਿੰਨੇ ਦਿਨ ਤੇ ਜਾ ਕੇ ਕਰੀਏ। ਸੋ ਉਹਦੇ ਨਾਲ ਜਿਹੜਾ ਕੋਰਾ ਪੈ ਰਿਹਾ ਹੈ, ਕੋਰੇ ਦੇ ਫਾਇਦੇ ਤੇ ਨੁਕਸਾਨ, ਕਿੱਥੇ ਫਾਇਦਾ ਤੇ ਕਿੱਥੇ ਨੁਕਸਾਨ ਦੇਖਣ ਨੂੰ ਮਿਲ ਸਕਦਾ, ਨੁਕਸਾਨ ਨਾ ਹੋਵੇ ਉਹਦੇ ਵਾਸਤੇ ਆਪਾਂ ਕੀ ਕਰ ਸਕਦੇ ਹਾਂ, ਪੂਰੀ ਜਾਣਕਾਰੀ ਸ਼ੇਅਰ ਕਰਦੇ ਹਾਂ। ਜਿਹੜੇ ਭਰਾ ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਜੇਕਰ ਤੁਸੀਂ ਵੀਡੀਓ ਫੇਸਬੁੱਕ ਤੇ ਤੇ ਆਪਣੇ ਪੇਜ ਨੂੰ ਜ਼ਰੂਰ ਫੋਲੋ ਕਰ ਲਿਓ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹੋਰ ਵੀਰਾਂ ਤੱਕ ਜਾਣਕਾਰੀ ਪਹੁੰਚ ਜਾਵੇ। ਸੋ ਕਿਸਾਨ ਭਰਾਵੋ, ਜਿੱਥੋਂ ਤੱਕ ਗੱਲ ਕੋਰੇ ਦੀ ਆ, ਤਾਂ ਕੋਰੇ ਦੇ ਦੋ ਤਰਫਾ ਆਪਾਂ ਨੂੰ ਇੱਕ ਤਰਫਾ ਫਾਇਦਾ ਹੁੰਦਾ ਤੇ ਦੂਜੇ ਤਰਫਾ ਆਪਾਂ ਨੂੰ ਜ਼ਿਆਦਾ ਨੁਕਸਾਨ ਵੀ ਦੇਖਣ ਨੂੰ ਮਿਲਦਾ। ਜਿੱਥੇ ਆਪਾਂ ਮਟਰ, ਆਲੂ ਜਾਂ ਟਮਾਟਰ ਜਾਂ ਹੋਰ ਕੋਈ ਸਬਜ਼ੀਆਂ, ਸਰ੍ਹੋਂ ਵਗੈਰਾ ਲੱਗੀ ਆ, ਤਾਂ ਉੱਥੇ ਆਪਾਂ ਨੂੰ ਕੋਰੇ ਦਾ ਨੁਕਸਾਨ ਦੇਖਣ ਨੂੰ ਮਿਲਦਾ। ਦੂਜਾ ਕਣਕਾਂ ਦੇ ਉੱਪਰ ਜੇਕਰ ਫਾਇਦੇ ਤੇ ਨੁਕਸਾਨ ਦੀ ਗੱਲ ਕਰੀਏ ਤਾਂ ਕਣਕਾਂ ਦੇ ਉੱਪਰ ਵੀ ਆਪਾਂ ਨੂੰ ਫਾਇਦਾ ਤੇ ਨੁਕਸਾਨ ਦੋਵੇਂ ਦੇਖਣ ਨੂੰ ਮਿਲ ਮਿਲਣਗੇ। ਜਿੱਥੇ ਕਿਸਾਨ ਭਰਾਵੋ ਹੁਣ ਤੁਹਾਡੀ ਕਣਕ ਨਸਾਰਾ ਲੈ ਚੁੱਕੀ ਆ ਜਾਂ ਫਿਰ ਨਸਾਰਾ ਕਰ ਰਹੀ, ਯਾਨੀ ਕਿ ਛਿੱਟੇ ਬਾਹਰ ਆ ਰਹੇ ਆ, ਤਾਂ ਉੱਥੇ ਕਿਸਾਨ ਭਰਾਵੋ ਜਿਹੜਾ ਕੋਰੇ ਦਾ ਆਪਾਂ ਨੂੰ ਨੁਕਸਾਨ ਦੇਖਣ ਨੂੰ ਮਿਲੇਗਾ। ਸੋ ਬਾਕੀ ਜਿੱਥੇ ਆਪਣੀ ਕਣਕ ਨੇ ਜੇ ਨਸਾਰਾ ਨਹੀਂ ਕੀਤਾ ਜਾਂ ਜਿੱਥੇ ਤੀਲੀ ਚੜ੍ਹ ਰਹੀ ਸੀ ਜਾਂ ਫਿਰ ਜੇ ਆਪੇ ਜਿੰਨਾ ਲੇਟ ਬਿਜਾਈ ਕੀਤੀ ਆ, ਉੱਥੇ ਕਣਕਾਂ ਦਾ ਫਟਾਰਾ ਵੀ ਚੰਗਾ ਹੋਵੇਗਾ। ਯਾਨੀ ਕਿ ਬਾਕੀ ਸਭ ਆਪਾਂ ਨੂੰ ਜ਼ਿਆਦਾਤਰ ਫਾਇਦਾ ਦੇਖਣ ਨੂੰ ਮਿਲੂਗਾ, ਪਰ ਨੁਕਸਾਨ ਉੱਥੇ ਜਿੱਥੇ ਕਣਕਾਂ ਛਿੱਟੇ ਕੱਢ ਆਈਆਂ ਜਾਂ ਫਿਰ ਕੱਢ ਰਹੀਆਂ, ਜੇਕਰ ਉਸ ਏਰੀਏ ਦੇ ਵਿੱਚ ਕੋਰਾ ਪੈ ਰਿਹਾ ਤੇ ਉੱਥੇ ਆਪਾਂ ਨੂੰ ਨੁਕਸਾਨ ਦੇਖਣ ਨੂੰ ਮਿਲ ਸਕਦਾ। ਤੇ ਉੱਥੇ ਕਿਸਾਨ ਭਰਾਵੋ ਹੁਣ ਤੁਸੀਂ ਵੀ ਕਮੈਂਟ ਕਰ ਜ਼ਰੂਰ ਦੱਸੋ ਕਿਹੜਾ ਏਰੀਆ ਤੁਹਾਡੇ ਏਰੀਆ ਦੇ ਵਿੱਚ ਜਿਹੜਾ ਹੁਣ ਕੋਰਾ, ਜਿਹਨੂੰ ਬਰਫ਼ ਕਹਿ ਦਿੰਦੇ, ਪਾਲਾ ਕਹਿ ਦਿੰਦੇ, ਪੈ ਰਿਹਾ ਜਾਂ ਨਹੀਂ ਪੈ ਰਿਹਾ, ਤਾਂ ਆਪਣਾ ਏਰੀਆ ਜ਼ਰੂਰ ਦੱਸਿਓ, ਤੋ ਕਣਕ ਨੇ ਨਸਾਰਾ ਲਿਆ ਜਾਂ ਨਹੀਂ ਲਿਆ। ਤਾਂ ਕਿਸਾਨ ਭਰਾਵੋ ਕੋਰੇ ਤੋਂ ਆਪਾਂ ਕਣਕ ਨੂੰ ਕਿਵੇਂ ਬਚਾ ਸਕਦੇ ਹਾਂ? ਕੋਰੇ ਨੂੰ ਜਿਹੜੀ ਕਣਕ ਗੱਭੇ 'ਤੇ ਆਈ ਉਹਦਾ ਵੀ ਨੁਕਸਾਨ ਦੇਖਣ ਨੂੰ ਮਿਲ ਸਕਦਾ ਜੇਕਰ ਆਪਾਂ ਕਣਕ ਨੂੰ ਪਾਣੀ ਨਹੀਂ ਲਾ ਰਹੇ ਤਾਂ, ਕਿਉਂਕਿ ਹੁਣ ਕਾਫੀ ਟਾਈਮ ਹੋ ਚੁੱਕਾ ਮੀਂਹ ਪਏ ਨੂੰ, ਤਾਂ ਹੁਣ ਧੁੱਪਾਂ ਵੀ ਕਾਫੀ ਤੇਜ਼ ਲੱਗ ਰਹੀਆਂ। ਤਾਂ ਹੁਣ ਕਿਸਾਨ ਭਰਾ ਆਪਾਂ ਜਿਹੜਾ ਦੂਜਾ ਪਾਣੀ ਜਿੰਨਾ ਕਿਸਾਨ ਭਰਾਵਾਂ ਨਹੀਂ ਲਾਇਆ ਜਾਂ ਫਿਰ ਪਹਿਲਾ ਪਾਣੀ ਨਹੀਂ ਲਾਇਆ, ਕਈ ਜਿੰਨਾ ਲੇਟ ਬਿਜਾਈ ਕੀਤੀ ਉਹਨਾਂ ਪਹਿਲਾ ਪਾਣੀ ਵੀ ਲਾਉਣਾ, ਤਾਂ ਆਪਣੇ ਜ਼ਰੂਰਤ ਦੇ ਮੁਤਾਬਕ ਜਿਹੜਾ ਕੋਰੇ ਤੋਂ ਬਚਾਅ ਵਾਸਤੇ ਫਸਲ ਨੂੰ ਜਿਹੜਾ ਹੁਣ ਚਾਹੇ ਤੁਹਾਡੀ ਕਣਕ ਨਸਾਰਾ ਲੈ ਰਹੀ ਜਾਂ ਫਿਰ ਅਜੇ ਨਹੀਂ ਨਸਾਰਾ ਲਿਆ, ਤਾਂ ਦੋਵਾਂ ਕਣਕਾਂ ਨੂੰ ਜਿਹੜਾ ਹੁਣ ਦੂਜਾ ਪਾਣੀ ਜਾਂ ਫਿਰ ਜਿੱਥੇ ਪਹਿਲਾ ਪਾਣੀ ਲੱਗਣਾ ਉਹ ਪਹਿਲਾ, ਜਾਂ ਫਿਰ ਜਿੱਥੇ ਰੇਤਲੀਆਂ ਜ਼ਮੀਨਾਂ ਜਾਂ ਤੀਜਾ ਪਾਣੀ ਵੀ ਕਿਸਾਨ ਵੀਰਾਂ ਲਾਉਣਾ ਤਾਂ ਤੁਸੀਂ ਜ਼ਰੂਰ ਲਾਓ ਜ਼ਰੂਰਤ ਦੇ ਮੁਤਾਬਕ, ਤਾਂ ਕਿ ਜਿਹੜਾ ਕੋਰਾ ਪੈ ਰਿਹਾ ਉਹਦੇ ਨਾਲ ਕਣਕ ਦਾ ਜਿਹੜਾ ਕੋਈ ਨੁਕਸਾਨ ਨਾ ਹੋਵੇ, ਉਹਦਾ ਆਪਾਂ ਨੂੰ ਫਾਇਦਾ ਜ਼ਿਆਦਾ ਦੇਖਣ ਨੂੰ ਮਿਲੇ। ਹੁਣ ਜਿੱਥੋਂ ਤੱਕ ਗੱਲ ਆ ਜਾਂਦੀ fungicide ਦੀ, ਤਾਂ ਕਿਸਾਨ ਭਰਾਵੋ fungicide ਜੇਕਰ ਆਪਾਂ ਤਿੰਨ ਸੌ ਸਤਾਈ ਜਾਂ ਅੱਠ ਸੌ ਛੱਬੀ ਦੀ ਗੱਲ ਕਰੀਏ ਤਾਂ ਵੈਸੇ ਤਾਂ ਕਿਸਾਨ ਭਰਾਵੋ ਇਹਨਾਂ ਦੇ ਵਿੱਚ ਜਿਹੜੀਆਂ ਬਿਮਾਰੀਆਂ ਨਾ ਮਾਤਰ ਆਉਂਦੀਆਂ, ਯਾਨੀ ਕਿ ਬਹੁਤ ਘੱਟ ਆਉਂਦੀਆਂ। ਤਾਂ ਇਹਦੇ ਉੱਪਰ ਜੇਕਰ fungicide ਦੀ ਸਪਰੇਅ ਜੇ ਕਿਸਾਨ ਭਰਾਵਾਂ ਨੇ ਕਰਨੀ ਆ, ਵੈਸੇ ਤਾਂ ਆਪਾਂ ਨੂੰ ਜਿੰਨਾ ਕਿਸਾਨ ਭਰਾ ਅੱਠ ਸੌ ਛੱਬੀ ਲਾਈ ਜਾਂ ਫਿਰ ਤਿੰਨ ਸੌ ਸਤਾਈ ਲਾਈ ਆ, ਤਾਂ ਆਪਾਂ ਨੂੰ ਬਿਮਾਰੀ ਆਉਣ 'ਤੇ ਹੀ ਵੇਟ ਕਰਨੀ ਚਾਹੀਦੀ। ਜੇਕਰ ਬਿਮਾਰੀ ਆਉਂਦੀ ਤਾਂ ਫੇਰ ਹੀ ਸਪਰੇਅ ਕਰੋ, ਐਵੇਂ ਫਾਲਤੂ ਦੇ ਵਿੱਚ ਖਰਚਾ ਕਰਨ ਦੀ ਜ਼ਰੂਰਤ ਨਹੀਂ, ਕਿਉਂਕਿ ਇਹਨਾਂ ਵੈਰਾਈਟੀਆਂ ਦੇ ਉੱਪਰ ਜਿਹੜੀ ਬਿਮਾਰੀ ਬਹੁਤ ਘੱਟ ਆਉਂਦੀ, ਨਾ ਮਾਤਰ ਜਿਹੀ ਬਿਮਾਰੀ ਆਉਂਦੀ ਆ। ਬਿਨਾਂ ਸਪਰੇਆਂ ਤੋਂ ਵੀ ਜਿਹੜੀਆਂ ਕਣਕਾਂ ਆਪਣਾ ਯਾਨੀ ਕਿ ਪੱਕ ਕੇ ਤਿਆਰ ਹੋ ਜਾਂਦੀਆਂ। ਤਾਂ ਜੇਕਰ ਤੁਹਾਨੂੰ ਲੱਗੇ ਜਦੋਂ ਕਿ ਤੁਹਾਡੇ ਖੇਤ ਦੇ ਵਿੱਚ ਕਿਤੇ ਬਿਮਾਰੀ ਆ ਰਹੀ ਆ, ਤਾਂ ਉਸ ਸਮੇਂ ਆਪਾਂ ਜਿਹੜੀ ਸਪਰੇਅ ਕਰ ਸਕਦੇ ਹਾਂ।
ਬਾਕੀ ਇਹਨਾਂ ਦੇ ਵਿੱਚ ਜਿਹੜੀ ਬਿਮਾਰੀ ਬਹੁਤ ਘੱਟ ਆਉਂਦੀ ਆ ਦੋਨਾਂ ਵੈਰਾਈਟੀਆਂ ਦੇ ਵਿੱਚ। ਹਾਲਾਂਕਿ ਪਿਛਲੇ ਸਾਲ ਇੱਥੇ ਅੱਠ ਸੌ ਛੱਬੀ ਦੇ ਕਾਫੀ ਜ਼ਿਆਦਾ ਰੌਲਾ ਪਿਆ ਸੀ, ਇਹਦੇ 'ਚ ਪੀਲੀ ਕੁੰਗੀ ਆ ਗਈ, ਉਹ ਹੋ ਗਿਆ, ਕਿਸਾਨ ਲੁੱਟੇ ਗਏ, ਕਿਸਾਨ ਮਾਰੇ ਗਏ। ਤਾਂ ਕਿਸਾਨ ਭਰਾ, ਪਿਛਲੇ ਸਾਲ ਵੀ ਆਪਾਂ ਅੱਠ ਸੌ ਛੱਬੀ ਲਾਈ ਸੀ, ਅੱਠ ਤਿੰਨ ਸੌ ਸਤਾਈ ਵੀ ਲਾਈ ਸੀ, ਕੋਈ ਇਹਦੇ ਵਿੱਚ ਜ਼ੀਰੋ ਪਰਸੈਂਟ ਬਿਮਾਰੀ ਆਈ ਸੀ, ਕੋਈ ਫੰਗੀਸਾਈਡ ਕਰਨ ਦੀ ਜ਼ਰੂਰਤ ਆਪਾਂ ਨੂੰ ਨਹੀਂ ਪਈ। ਵੈਸੇ ਜੇਕਰ ਆਪਾਂ ਕਰਨਾ ਚਾਹੀਏ ਤਾਂ ਜਦੋਂ ਆਪਣੀ ਕਣਕ ਗੋਭ 'ਤੇ ਆ ਜਾਂਦੀ, ਯਾਨੀ ਕਿ ਕੋਈ ਕੋਈ ਛਿੱਟਾ ਆਪਾਂ ਨੂੰ ਨਿਕਲ ਰਿਹਾ ਹੁੰਦਾ, ਉਸ ਸਮੇਂ ਆਪਾਂ ਫੰਗੀਸਾਈਡ ਦੀ ਸਪਰੇਅ ਕਰ ਸਕਦੇ, ਜਾਂ ਫਿਰ ਆਪਾਂ ਨੂੰ ਲੱਗਦਾ ਵੀ ਹੁਣ ਖੇਤ ਦੇ ਵਿੱਚ ਕੋਈ ਬਿਮਾਰੀ ਦਾ ਅਟੈਕ ਹੋ ਚੁੱਕਾ ਹੈ, ਤਾਂ ਉੱਥੇ ਆਪਾਂ ਜਿਹੜਾ ਫੰਗੀਸਾਈਡ ਸਪਰੇਅ ਕਰ ਸਕਦੇ ਹਾਂ। ਵੈਸੇ ਜਿਹੜੇ ਕਣਕ ਦੇ ਵਿੱਚ ਆਪਾਂ ਗੱਲ ਕਰਦੇ ਬਿਮਾਰੀਆਂ ਦੀ, ਤਾਂ ਕਸ ਕਣਕ ਦੇ ਵਿੱਚ ਝੋਨੇ ਤੋਂ ਉਲਟ ਹੁੰਦਾ, ਕਿਉਂਕਿ ਕਣਕ ਦੇ ਵਿੱਚ ਝੋਨੇ ਵਾਂਗੂ ਬਿਮਾਰੀਆਂ ਨਹੀਂ ਆਉਂਦੀਆਂ। ਇਹਦੇ ਵਿੱਚ ਆਪਾਂ ਨੂੰ ਦੋ ਕੁ ਬਿਮਾਰੀਆਂ ਦੇਖਣ ਨੂੰ ਮਿਲਦੀਆਂ, ਜਿਹਦੇ ਵਿੱਚ ਇੱਕ ਤਾਂ ਆਪਾਂ ਕਿਤੇ ਕਿਤੇ ਦੋ ਚਾਰ ਆਪਣੇ ਕਿੱਲੇ ਦੇ ਵਿੱਚ ਛਿੱਟੇ ਕਾਲੇ ਜਿਹੇ ਦੇਖਣ ਨੂੰ ਮਿਲਣਗੇ, ਜਿਹਨੂੰ ਆਪਾਂ ਸਵਾਜ ਵੀ ਕਹਿ ਦਿੰਦੇ ਹਾਂ, ਕੁੰਗੀ ਵੀ ਕਹਿ ਦਿੰਦੇ, ਕਾਲੀ ਕੁੰਗੀ ਵੀ ਕਹਿ ਦਿੰਦੇ ਕਿਸਾਨ ਭਰਾ, ਉਹ ਦੇਖਣ ਨੂੰ ਮਿਲ ਸਕਦੇ। ਉਹਦਾ ਕੋਈ ਬਹੁਤਾ ਜ਼ਿਆਦਾ ਕੋਈ ਅਟੈਕ ਨਹੀਂ ਹੁੰਦਾ। ਦੂਜੇ ਨੰਬਰ 'ਤੇ ਪੀਲੀ ਕੁੰਗੀ ਜਿਹਨੂੰ ਆਪਾਂ ਆਖ ਦਿੰਦੇ ਹਾਂ, ਜਿਹੜੀ ਹਲਦੀ ਜਿਹੀ ਪੱਤਿਆਂ 'ਤੇ ਪਈ ਨਜ਼ਰ ਆਉਂਦੀ ਆ, ਜਿੱਦਾਂ ਝੋਨੇ ਦੇ ਵਿੱਚ ਆਪਾਂ ਡੋਡੀ ਜਿਹੀ ਲੱਗ ਜਾਂਦੀ ਹਲਦੀ, ਉਸੇ ਤਰ੍ਹਾਂ ਇਹਦੇ ਉੱਤੇ ਇਹਦੇ ਪੱਤਿਆਂ 'ਤੇ ਪਾਊਡਰ ਜਿਹਾ ਪਿਆ ਨਜ਼ਰ ਆਉਂਦਾ, ਤਾਂ ਉਹ ਪੀਲੀ ਕੁੰਗੀ ਦਾ ਅਟੈਕ ਜੇਕਰ ਆਪਾਂ ਨੂੰ ਦੇਖਣ ਨੂੰ ਮਿਲੇ, ਵੈਸੇ ਉਹ ਜ਼ਿਆਦਾਤਰ ਮਾਰਚ ਮਹੀਨੇ ਦੇ ਵਿੱਚ ਦੇਖਣ ਨੂੰ ਮਿਲਦਾ। ਤਾਂ ਇਹ ਜਿਹੜੀਆਂ ਵੈਰਾਈਟੀਆਂ ਵੈਸੇ ਵੀ ਜਿਹੜੀਆਂ ਇਹਨਾਂ ਦੇ ਰਜਿਸਟੈਂਟ ਪਾਵਰ ਹੈਗੀ ਹੈ, ਯਾਨੀ ਕਿ ਇਹ ਪੀਲੀ ਕੁੰਗੀ ਨੂੰ ਸਹਿਣ ਇਹਦੇ ਵਿੱਚ ਹੈਗੀ ਪਾਵਰ ਕਿ ਇਹ 'ਤੇ ਪੀਲੀ ਕੁੰਗੀ ਦਾ ਅਟੈਕ ਬਹੁਤ ਘੱਟ ਹੁੰਦਾ। ਤਾਂ ਫਿਰ ਵੀ ਜੇਕਰ ਤੁਸੀਂ ਸਪਰੇਅ ਕਰਨੀ ਚਾਹੁੰਦੀ ਹੈ ਤਾਂ ਫਿਰ ਆਪਾਂ ਜਿਹੜਾ ਗੋਭ ਸਮੇਂ ਜਦੋਂ ਕੋ ਇਕੱਲਾ ਇਕੱਲਾ ਕੋਈ ਕੋਈ ਛਿੱਟਾ ਆਪਾਂ ਨਿਕਲਦਾ ਨਜ਼ਰ ਆਉਂਦਾ, ਉਸ ਸਮੇਂ ਆਪਾਂ ਕੋਈ ਵੀ fungicide ਸਪਰੇਅ ਕਰ ਸਕਦੇ। ਹੁਣ ਇੱਥੇ ਕਈ ਕਿਸਾਨ ਵੀਰ ਪੁੱਛਣਗੇ ਕਿਹੜਾ ਫੰਗੀਸਾਈਡ ਕਰੀਏ, ਤਾਂ ਜਿਹੜਾ ਵੀ ਕਿਸਾਨ ਭਰਾ ਆਪਾਂ ਝੋਨੇ 'ਤੇ ਕਰ ਕਰਦੇ ਹਾਂ ਫੰਗੀਸਾਈਡ, ਉਹੀ ਸੇਮ ਫੰਗੀਸਾਈਡ ਹੀ ਇੱਥੇ ਕਣਕ 'ਤੇ ਆਪਾਂ ਕਰ ਸਕਦੇ ਹਾਂ। ਜਿਵੇਂ ਆਪਾਂ ਕਹਿ ਸਕਦੇ ਟੈਬੂਕੋਨਾਜ਼ੋਲ, ਪ੍ਰੋਪੀਕੋਨਾਜ਼ੋਲ, ਇਕੱਲਾ ਸਿੰਗਲ ਟੈਕਨੀਕਲ ਵੀ ਆਪਾਂ ਜੇਕਰ ਪਹਿਲਾਂ ਬਿਮਾਰੀਆਂ ਆਉਣ ਤੋਂ ਪਹਿਲਾਂ ਕਰਨਾ ਤਾਂ ਆਪਾਂ ਸਿੰਗਲ ਵੀ ਕਰ ਸਕਦੇ ਹਾਂ। ਉਹਦੇ ਨਾਲ ਕੀ ਹੋਊਗਾ, ਇੱਕ ਆਪਾਂ ਨੂੰ ਸਸਤਾ ਪੈ ਜਾਊਗਾ ਅਤੇ ਦੂਜੇ ਨੰਬਰ 'ਤੇ ਇਹਨਾਂ ਦੇ ਰਿਜ਼ਲਟ ਵੀ ਆਪਾਂ ਨੂੰ ਚੰਗੇ ਦੇਖਣ ਨੂੰ ਮਿਲਦੇ ਆ ਅਤੇ ਬਹੁਤਾ ਕੋਈ ਖਰਚਾ ਕਰਨ ਦੀ ਜ਼ਰੂਰਤ ਨਹੀਂ ਹੈਗੀ, ਕਿਉਂਕਿ ਇਹਨਾਂ ਕਿਸਮਾਂ ਦੇ ਵਿੱਚ ਬਹੁਤ ਘੱਟ ਬਿਮਾਰੀ ਆਉਂਦੀ ਆ। ਤਾਂ ਜੇਕਰ ਤੁਹਾਨੂੰ ਤੁਸੀਂ ਕਰਨੀ ਸਪਰੇਅ ਤੁਸੀਂ ਕਰ ਸਕਦੇ, ਵੈਸੇ ਆਪਾਂ ਤਾਂ ਦੇਖ ਕੇ ਕਰਾਂਗੇ, ਜੇ ਆਪਾਂ ਨੂੰ ਜ਼ਰੂਰਤ ਪਊਗੀ ਤਾਂ ਫਿਰ ਇਹਨਾਂ 'ਤੇ ਆਪਾਂ ਸਪਰੇਅ ਕਰਨੀ, ਨਹੀਂ ਤੇ ਫਾਲਤੂ ਦੇ 'ਚ ਕੋਈ ਖਰਚਾ ਨਹੀਂ ਕਰਨਾ। ਸੋ ਵੀਡੀਓ ਚੰਗੀ ਲੱਗੇ ਤਾਂ ਵੱਧ ਤੋਂ ਜ਼ਰੂਰ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ।